ਸਾਰੇ ਹੀ ਪਿੰਡਾਂ ਤੋਂ ਚੱਲ ਕੇ ਆਏ ਹੋਏ ਸਾਡੇ ਕਿਰਤੀ ਨੌਜਵਾਨ ਵੀਰ, ਖਾਸ ਕਰ ਸਾਡੀਆਂ ਭੈਣਾਂ, ਬਜ਼ੁਰਗ ਮਾਤਾਵਾਂ, ਆਓ ਸਭ ਤੋਂ ਪਹਿਲਾਂ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਦਰਮਿਆਨ ਅੱਜ ਇਸ ਸਮਾਗਮ ਦੇ ਵਿੱਚ ਜਿਹੜੀ ਆਪਾਂ ਮੀਟਿੰਗ ਕਰਨੀ ਹੈ, ਸਾਡੇ ਜਸਵਿੰਦਰ ਸਿੰਘ ਜੀ, ਕਿਰਤੀ ਕਿਸਾਨ ਮੋਰਚੇ ਤੋਂ ਸੂਬਾ ਹਾਂਜੀ, ਸੂਬਾ ਸਾਡੇ ਪ੍ਰਧਾਨ ਜੀ, ਇਹ ਸਾਡੇ ਦਰਮਿਆਨ ਪਹੁੰਚੇ ਹੈ। ਅਸੀਂ ਇਹਨਾਂ ਨੂੰ ਜੀ ਆਇਆਂ ਆਖਦੇ ਹਾਂ। ਇਹਨਾਂ ਦੇ ਨਾਲ ਹੀ ਹਰਪ੍ਰੀਤ ਸਿੰਘ ਜੀ ਝਬੇਲ ਵਾਲੀ, ਜ਼ਿਲ੍ਹਾ ਸਕੱਤਰ, ਉਹ ਵੀ ਸਾਡੇ ਦਰਮਿਆਨ ਇੱਥੇ ਪਹੁੰਚੇ ਹੈ। ਜਸਵੰਤ ਸਿੰਘ ਜੀ, ਜ਼ਿਲ੍ਹਾ ਮੀਤ ਪ੍ਰਧਾਨ, ਉਹ ਵੀ ਸਾਡੇ ਦਰਮਿਆਨ ਇੱਥੇ ਪਹੁੰਚੇ ਹੈ। ਇਹਨਾਂ ਦੇ ਨਾਲ ਆਪਣੀ ਸਮੁੱਚੀ ਲੀਡਰਸ਼ਿਪ, ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ, ਸਾਡੇ ਸਟੇਟ ਕਮੇਟੀ ਦੇ ਮੈਂਬਰ ਦਲੀਪ ਸਿੰਘ, ਦਲੀਪ ਕੁਮਾਰ ਜੀ, ਵਿਰਦੀ ਸਾਹਿਬ ਇੱਥੇ ਪਹੁੰਚੇ ਹੈ। ਸਾਡੇ ਦਵਿੰਦਰ ਜੀ, ਤੁਸੀਂ ਸਾਰੇ ਹੀ ਜਾਣਦੇ ਹੋ, ਤੇ ਸਾਡੇ ਪਿੰਡ ਮਲੋਟ ਤੋਂ ਸਾਡੇ ਪ੍ਰਧਾਨ ਜੀ, ਉਹ ਵੀ ਬਾਦਲ ਪਿੰਡ ਤੋਂ ਵੀ, ਤੁਸੀਂ ਸਾਰੇ ਨੇੜੇ ਨੇੜੇ ਪਿੰਡਾਂ ਤੋਂ ਜਿੰਨੇ ਇੱਥੇ ਪਹੁੰਚੇ ਹੋ, ਕਿਉਂਕਿ ਇਹ ਦੱਸਣਾ ਜ਼ਰੂਰੀ ਸੀ। ਜਿੱਥੇ ਆਪਾਂ ਕਿਸੇ ਸਮਾਂ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਗਏ ਸਨ, ਆਪਾਂ ਇਹ ਸੋਚਦੇ ਹਾਂ ਵੀ ਪ੍ਰੋਗਰਾਮ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਾਂ 2 ਮਿੰਟ ਦੇ ਲਈ ਮੌਨ ਧਾਰਨ ਕਰਕੇ ਉਹਨਾਂ ਨੂੰ ਇਹ ਸ਼ਰਧਾ ਦੇ ਫੁੱਲ ਭੇਟ ਕਰੀਏ। 2 ਮਿੰਟ ਦੇ ਲਈ ਮੈਂ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਸਾਵਧਾਨ ਹੋ ਕੇ। ਸਾਡੇ ਸ਼ਹੀਦਾਂ ਨੂੰ ਲਾਲ ਸਲਾਮ, ਲਾਲ ਸਲਾਮ, ਲਾਲ ਸਲਾਮ। ਬਹੁਤ ਧੰਨਵਾਦ ਸਾਰੇ ਸਾਥੀਆਂ ਦਾ। ਜਿੱਥੇ ਵੀ ਜਗ੍ਹਾ ਮਿਲਦੀ ਹੈ, ਸਾਰੇ ਆਪੋ ਆਪਣੀ ਜਗ੍ਹਾ ਤੇ, ਤਾਂ ਜੋ ਆਪਾਂ ਇਹ ਜਿਹੜੀ ਅਗਲੀ ਉਹਦੇ ਤੇ ਵਿਸਥਾਰ ਨਾਲ ਜਿਹੜੀ ਗੱਲ ਕਰਨੀ ਹੈ, ਪ੍ਰਧਾਨ ਜੀ ਨੇ ਆਪਣੇ ਨਾਲ ਕਰਨੀ ਹੈ। ਦਲੀਪ ਜੀ ਲੇਬਰ ਚਾਰ ਲੇਬਰ ਕੋਡ ਤੇ ਗੱਲ ਕਰਨਗੇ, ਉਹ ਵਿਸਥਾਰ ਚ ਕਰਨਗੇ। ਮੇਨ ਕੀ ਹੈ, ਆਪਾਂ ਇੱਥੇ ਇਕੱਠੇ ਕਿਉਂ ਹੋਏ? ਇੱਕ 12 ਤਰੀਕ ਨੂੰ ਇਸ ਨੂੰ ਪੂਰੇ ਭਾਰਤ ਦਾ ਬੰਦ ਦਾ ਸੱਦਾ ਦਿੱਤਾ ਗਿਆ ਹੈ ਕਿਰਤੀ ਕਿਸਾਨ ਮੋਰਚਾ ਤੇ ਜਾਂ ਸਾਰੀਆਂ ਜਿੰਨੀਆਂ ਟ੍ਰੇਡ ਯੂਨੀਅਨਸ ਹੈ, ਕਿ ਜਿਹੜੀ ਇਹ ਸੈਂਟਰ ਦੀ ਸਰਕਾਰ ਹੈ ਸਾਡੇ ਲਈ, ਜਿੱਥੇ ਸਾਡੇ ਲਈ ਚਾਰ ਲੇਬਰ ਕੋਡ ਲੈ ਕੇ ਆਈ ਸੀ ਨਾ, ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਦਲੀਪ ਜੀ ਨੂੰ ਬੇਨਤੀ ਕਰਾਂਗੇ ਕਿ ਉਹ ਪਹਿਲਾਂ ਆ ਕੇ ਤੁਹਾਡੇ ਨਾਲ ਆਪਣੇ ਇਸ ਸੰਪਰਕ।
ਸਾਰੇ ਮੇਰੇ ਸਾਥੀ, ਹਰ ਇੱਕ ਪਿੰਡਾਂ ਦੇ ਵਿੱਚੋਂ ਪ੍ਰਧਾਨ, ਸੈਕਟਰੀ ਤੇ ਬੀਬੀਆਂ ਜਿਹੜੀਆਂ ਆਈਆਂ, ਸਾਰਿਆਂ ਦਾ। ਆਉਣ ਵਾਲੀ 12 ਫਰਵਰੀ 2026 ਨੂੰ ਆਪਣੀਆਂ ਟ੍ਰੇਡ ਯੂਨੀਅਨ ਜਿਹੜੀਆਂ ਹਿੰਦੁਸਤਾਨ ਦੇ ਵਿੱਚ 10 ਟ੍ਰੇਡ ਯੂਨੀਅਨ ਹੈਗੀਆਂ, ਜਿਹਦੇ 'ਚ ਆਪਣੀ ਟ੍ਰੇਡ ਯੂਨੀਅਨ ਜਿਹੜੀ ਉਹਦੇ ਵਿੱਚ ਇੱਕ ਸ਼ਾਮਲ ਹੈਗੀ ਹੈ, ਇੰਡੀਅਨ ਫੈਡਰੇਸ਼ਨ ਟ੍ਰੇਡ ਯੂਨੀਅਨ। ਉਹਦੀ ਆਪਾਂ ਸ਼ਾਖਾ ਹੈ ਜਿਹੜੀ ਆਪਣੀ ਹੈ ਮਿਸਤਰੀ ਮਜ਼ਦੂਰ ਯੂਨੀਅਨ।
ਕਿ ਪਿਛਲੇ ਮਹੀਨੇ ਅਸੀਂ ਪਹਿਲਗਾਮ ਦੇ ਵਿੱਚ ਗਏ ਸੀ। ਇਸੇ ਚਾਰ ਲੇਬਰ ਕੋਡ ਦੇ ਤੇ ਚਾਰ ਕੋਡ ਜਿਹੜੇ ਹੈ, ਸਰਕਾਰ ਜਿਹੜੀ ਹੈ, ਸੈਂਟਰ ਸਰਕਾਰ ਲੈ ਕੇ ਆਈ ਹੈ ਤੇ ਪੰਜਾਬ ਸਰਕਾਰ ਨੇ ਉਹਦੇ ਤੇ ਦਸਤਖਤ ਕੀਤੇ ਹੈ। ਹਾਲਾਂਕਿ ਇਹ 2 ਸਾਲ ਪਹਿਲਾਂ ਵੀ ਆਪਾਂ ਇਹਨਾਂ ਨੂੰ, ਪੰਜਾਬ ਸਰਕਾਰ ਨੂੰ ਆਗਾਹ ਕੀਤਾ ਸੀ ਕਿ ਇਹ ਜਿਹੜੇ ਲੇਬਰ ਦੇ ਚਾਰ ਕੋਡ ਹੈ, ਇਹਨਾਂ ਨੂੰ ਰੱਦ ਕਰਾਏ ਜਾਣ ਤੇ ਇਹ ਕਾਨੂੰਨ ਜਿਹੜਾ ਵਾਪਸ ਲਿਆ ਜਾਵੇ ਤੇ ਪੰਜਾਬ ਸਰਕਾਰ।
ਬਹੁਤ ਹੀ ਸਤਿਕਾਰਯੋਗ ਸਾਥੀਓ ਤੇ ਸਾਡੀਆਂ ਭੈਣਾਂ, ਪਹਿਲਾਂ ਤਾਂ ਜੋ ਇੱਕ ਛੋਟੇ ਜਿਹੇ ਸੱਦੇ ਤੇ ਸਾਡੇ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ ਦੇ ਚੇਅਰਮੈਨ ਸਾਹਿਬ ਸਾਡੇ ਪਰਮਪਾਲ ਜੀ ਤੇ ਦਲੀਪ ਕੁਮਾਰ ਜੀ ਬਹੁਤ ਵਧੀਆ ਮਿਹਨਤ ਕਰ ਰਹੇ ਨੇ ਸਾਰੇ, ਤਾਂ ਉਹਨਾਂ ਦਾ ਵੀ ਦਿਲ ਤੋਂ ਧੰਨਵਾਦ ਕਰਦੇ ਹਾਂ। ਤਾਂ ਕਈ ਵਾਰੀ ਸਾਡੇ ਫੋਨਾਂ ਤੇ ਗੱਲਬਾਤ ਹੁੰਦੀ ਰਹਿੰਦੀ ਹੈ। ਜਿਸ ਤਰ੍ਹਾਂ ਹੁਣ ਸਾਡੇ ਨੌਜਵਾਨ ਜੰਗ ਜਿਹੜੇ ਪਰਮਪਾਲ ਜੀ ਨੇ ਬਹੁਤ ਵਧੀਆ ਸਵਾਲ ਕੀਤਾ ਵੀ ਕਿਹੜੀ ਮੰਨ ਲੈ ਵੀ ਵੇਖੋ ਜੀ, ਸਾਡੇ ਕੋਲ ਹੈਗੀ ਹੈ ਇਹ ਜਾਦੂ ਦੀ ਜੱਫੀ ਹੈਗੀ ਹੈ ਵੀ ਜਿੱਥੇ ਅਸੀਂ ਜਾਵੀਗਾ, ਅਸੀਂ ਉਹਨਾਂ ਨੂੰ ਕਦੇ ਵਰਕਰ ਨਹੀਂ ਸਮਝਿਆ, ਅਸੀਂ ਉਹਨਾਂ ਨੂੰ ਇੱਕ ਪਰਿਵਾਰ ਦਾ ਹਿੱਸਾ ਸਮਝੀਦਾ। ਉਹਨਾਂ ਦੇ ਨਾਲ ਜਾ ਕੇ ਜੇ ਕੋਈ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਹੈ, ਸਮੇਂ ਵਿੱਚ ਆਖਰੀ ਸਾਹ ਤੱਕ ਉਹਨਾਂ ਦੇ ਨਾਲ ਖੜਾਂਗੇ। ਤਾਂ ਸਾਰੇ ਹੀ ਬਹੁਤ ਵਧੀਆ ਸਾਡੇ ਪੰਜ ਤੋਂ ਛੇ ਪ੍ਰੋਗਰਾਮ, ਜਿਸ ਤਰ੍ਹਾਂ ਸਾਡੇ ਵੜੈਚ ਸਾਹਿਬ ਕੁਲਵਿੰਦਰ ਸਿੰਘ ਜੀ, ਸੂਬਾ ਕਮੇਟੀ ਪੰਜਾਬ ਪ੍ਰਧਾਨ ਜੀ, ਉਹਨਾਂ ਨੇ ਜਿੱਥੇ ਸਾਡਾ ਉਹਨਾਂ ਦੀ ਅਗਵਾਈ ਹੇਠ ਜੋ ਵੀ ਅਸੀਂ ਕੰਮ ਕਰ ਰਹੇ ਹਾਂ, ਬਹੁਤ ਵਧੀਆ ਮੰਨ ਲਿਆ ਵੀ ਉਹਨਾਂ ਦੇ ਸੁਭਾਅ ਨੇ ਸਾਨੂੰ ਬਹੁਤ ਵਧੀਆ ਲੱਗੇ ਉਹਨਾਂ ਦੇ ਵਿਚਾਰ। ਤੇ ਅਸੀਂ ਜਿੱਥੇ ਵੀ ਜਾਵੀਗਾ, ਤਕਰੀਬਨ ਹੀ ਸਾਡੀ ਟੀਮ ਇੱਕ ਵਧੀਆ ਤਿਆਰ ਹੋ ਜਾਂਦੀ ਹੈ। ਕੁਲਵਿੰਦਰ ਜੀ ਵੀ ਆ ਗਏ ਨੇ ਤੇ ਤੁਸੀਂ 2 ਮਿੰਟਾਂ ਲਈ ਟਾਈਮ ਕੱਢੋ। ਤਾਂ ਸਾਡੀ ਜਿੱਥੇ ਵੀ ਸਾਡੇ ਹੁਣ ਜਸਵੀਰ ਸਿੰਘ ਜੀ ਬਹੁਤ ਵਧੀਆ ਨਾਲ ਸੁਭਾਅ ਹੈ, ਬਹੁਤ ਵਧੀਆ, ਜਿਵੇਂ ਕਹਿੰਦੇ ਨੇ ਇਹਨਾਂ ਨਾਲ ਚਾਰ ਤੋਂ ਪੰਜ ਮੀਟਿੰਗਾਂ ਹੋਈਆਂ ਨੇ ਤੇ ਆਦੇ ਇਹਨਾਂ ਨੇ ਇਹ ਵੀ ਸਾਡੇ ਨਾਲ ਖੜਦੇ ਨੇ ਕਈ ਵਾਰੀ ਫੋਨਾਂ ਫਾਨਾਂ।
2 ਮਿੰਟ ਦੇ ਲਈ ਤੁਹਾਡੇ ਨਾਲ ਸਾਂਝ ਪਾਉਣ ਵਿਰਦੀ ਸਾਹਿਬ। ਉਹਨਾਂ ਨੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਹੈ ਕਿ ਆਪਣਾ ਇੱਕ 19-20 ਦਾ ਪੋਰਟਲ ਬੰਦ ਪਿਆ ਜੀ। ਤੁਸੀਂ ਸਮਝਦੇ ਹੋਵੋਗੇ ਕਿ ਤੁਹਾਡੀਆਂ ਬਹੁਤ ਸਾਰੀਆਂ ਫਾਈਲਾਂ 2019 ਤੇ 20 ਦੀਆਂ ਸਰਕਾਰ ਦੇ ਕੋਲ ਪਈਆਂ, 18 ਦੀਆਂ ਵੀ ਉਹਦੇ ਵਿੱਚ ਪਈਆਂ, ਜਿਹਦੇ ਵਿੱਚ ਤੁਹਾਡੇ ਬੱਚਿਆਂ ਦੇ ਵਜ਼ੀਫੇ ਦੇ ਕੇਸ ਵੀ ਹੈ, ਡੈਥ ਕੇਸ ਵੀ ਹੈ, ਸ਼ਗਨ ਸਕੀਮ।
ਮੈਨੂੰ ਇਹ ਦੱਸਿਆ ਗਿਆ ਵੀ ਜਿਹੜੇ 19-20 ਦੀ ਪੋਰਟਲ ਬੰਦ ਪਈ ਹੈ, ਉਹਦੇ ਬਾਰੇ ਮੀਟਿੰਗਾਂ ਬਹੁਤ ਹੋਈਆਂ, ਰਾਜ ਜੀ ਨੇ ਬਹੁਤ ਕੰਮ ਕੀਤਾ ਜੀ। ਸਾਨੂੰ ਟਾਈਮ ਦਿੱਤਾ ਜਾਂਦਾ ਸੀ ਵੀ ਅਗਲੇ ਮਹੀਨੇ ਤੁਹਾਡਾ ਕੰਮ ਹੋ ਜਾਊਗਾ। ਅਸੀਂ ਫਿਰ ਜਾਂਦੇ ਸੀ, ਚੰਡੀਗੜ੍ਹ ਮੀਟਿੰਗਾਂ ਕਰਦੇ ਸੀ। ਉਹਦੇ ਵਿੱਚ ਕਈ ਕੁਛ ਵਿੱਚ ਲੇਟਿਆ ਗਿਆ। ਉਹਦੇ 'ਚ ਵਜ਼ੀਫਾ ਵੀ ਗਿਆ, ਡੈਥ ਦਾ ਕੇਸ ਵੀ ਗਏ ਆ, ਤੇ ਜਿਹੜੇ ਮੈਰਿਜ ਦਾ ਹੈਗਾ ਸੀਗਾ, ਉਹ ਵੀ ਗਿਆ ਉਹਦੇ ਵਿੱਚ।
ਕਰਤਾਰ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਨੇ ਵੀ ਸਾਡੇ ਦਰਮਿਆਨ ਪਹੁੰਚਣਾ ਸੀ, ਉਹਨਾਂ ਨੂੰ ਅਚਾਨਕ ਕੰਮ ਪੈ ਗਿਆ ਜੀ, ਉਹਨਾਂ ਨੂੰ ਰਸਤੇ ਤੋਂ ਵਾਪਸ ਜਾਣਾ ਪਿਆ। ਉਹਨਾਂ ਦੀ ਵੀ ਹਾਜ਼ਰੀ ਪ੍ਰਵਾਨ ਕਰੋ ਜੀ, ਉਹਨਾਂ ਦਾ ਮੈਸੇਜ ਆਇਆ, ਉਹਨਾਂ ਨੇ ਪਹੁੰਚਣਾ ਜ਼ਰੂਰ ਸੀ। ਸਾਡੇ ਦਰਮਿਆਨ ਦਰਸ਼ਨ ਸਿੰਘ ਜੀ ਘੱਗਾ, ਉਹ ਵੀ ਸਾਡੇ ਦਰਮਿਆਨ ਪਹੁੰਚ ਚੁੱਕੇ ਹੈ। ਉਹਨਾਂ ਨੇ ਵੀ ਤੁਹਾਡੇ ਨਾਲ 5 ਮਿੰਟ ਦੀ ਸਾਂਝ ਪਾਉਣੀ ਹੈ, ਜਿਹੜੀਆਂ ਆਪਾਂ ਪਿੰਡਾਂ ਦੇ ਵਿੱਚ ਆਉਣ ਵਾਸਤੇ ਕੀ ਰੂਪਰੇਖਾ ਰੱਖਣੀ ਹੈ, ਕੀ ਤਿਆਰੀ ਕਰਨੀ ਹੈ। ਸਾਡੇ ਸਤਿਕਾਰਯੋਗ ਪ੍ਰਧਾਨ ਦਰਸ਼ਨ ਸਿੰਘ ਜੀ ਘੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮੀਟਿੰਗ ਜਿਹੜੀ ਮੇਨ ਏਜੰਡਾ ਸੀ, ਉਹ ਸੀ ਕਾਮਰੇਡ ਸਾਹਿਬ ਨੇ ਜਿਵੇਂ ਕਿਰਤੀ ਮਜ਼ਦੂਰ ਯੂਨੀਅਨ ਜਿਹੜੀਆਂ ਇਫਟੂ ਨਾਲ ਸੰਬੰਧਿਤ ਯੂਨੀਅਨਾਂ ਸੀ, ਉਹਨਾਂ ਨੂੰ ਵੀ ਸੱਦਾ ਦਿੱਤਾ ਗਿਆ। ਕਿਰਤੀ ਮਜ਼ਦੂਰ ਯੂਨੀਅਨ, ਆਰਾ ਵਰਕਰਾਂ ਦੀ ਯੂਨੀਅਨ, ਇੱਕ ਵਰਕਸ਼ਾਪਾਂ ਦੇ ਜਿਹੜੇ ਕੰਮ ਕਰਨ ਵਾਲੇ ਉਹਨਾਂ ਦੀ ਯੂਨੀਅਨ, ਕਿਉਂਕਿ ਆਪਾਂ ਸਾਰੇ ਇਫਟੂ ਦੇ ਏਜੰਡੇ 'ਤੇ ਇਕੱਠੇ ਹੋਏ ਹਾਂ।
ਸਾਰੇ ਹਾਂ ਜੀ।
ਉਹਦੇ ਵਿੱਚ ਕਿਰਤੀ ਮਜ਼ਦੂਰ ਯੂਨੀਅਨ ਵੱਡੇ ਰੂਪ 'ਚ ਉੱਭਰ ਕੇ ਆਈ ਹੈ। ਦੂਜੀਆਂ ਯੂਨੀਅਨਾਂ ਨੂੰ ਵੀ ਕਾਮਰੇਡ ਸਾਹਿਬ ਬੜੇ ਢੰਗ ਨਾਲ ਚਲਾਉਂਦੇ ਸੀ, ਤੋਂ ਆਪਾਂ ਤਾਂ ਉਸ ਢੰਗ ਨਾਲ ਬੇਸ਼ੱਕ ਨਹੀਂ ਚਲਾ ਸਕਦੇ, ਪਰ ਆਉਣ ਵਾਲੇ ਟਾਈਮ 'ਚ ਡਿਸਾਈਡ ਕੀਤਾ ਗਿਆ ਹੈ ਕਿ ਸੂਰਜ ਦੇ ਦਰਸ਼ਨ ਨਹੀਂ ਹੁੰਦੇ। ਕਲਰਕ ਦਾ ਕੰਮ ਆਪਾਂ ਨੂੰ ਵੇਖਣ ਨੂੰ ਸੋਹਣਾ ਲੱਗਦਾ ਹੈ ਵੀ ਏਸੀ ਚੱਲੀ ਜਾਂਦਾ ਹੈ, ਬੜੇ ਸੌਖੇ ਹੈ, ਬਿਲਕੁਲ ਨਹੀਂ ਗਾ। ਜਿਵੇਂ ਜੇਕਰ ਹੋਰ ਮਹਿਕਮਿਆਂ 'ਚ ਲੈ ਲਓ, ਕਿਸੇ 'ਤੇ ਵੀ ਹਮਲੇ ਦੀ ਢਿੱਲ ਨਹੀਂ ਗੀ। ਪੁਲਿਸ ਦੀ 24 ਘੰਟੇ ਡਿਊਟੀ ਹੈ। ਜੇ ਕੋਈ ਕਲਰਕ ਹੈ, ਉਹ ਡਿਮਾਂਡ ਕਰਦਾ ਵੀ 8 ਘੰਟੇ ਮਸਾਂ ਬੜੇ ਮੁਸ਼ਕਲ ਨਾਲ ਕੰਮ ਕਰਦਾ ਹੈ। ਤਾਂ ਇਸ ਤਰ੍ਹਾਂ ਮਜ਼ਦੂਰ ਨੂੰ ਇੱਕ ਮੁਜਰਮ ਦੇ ਤੌਰ 'ਤੇ ਪੇਸ਼ ਕੀਤਾ ਉਹਨਾਂ ਕਾਨੂੰਨਾਂ ਦੇ ਵਿੱਚ, ਔਰ ਉਹਨੂੰ ਫੌਜਦਾਰੀ ਕਾਨੂੰਨਾਂ ਨਾਲ ਜੋੜਤਾ ਵੀ ਜੋ।
ਗੱਲਾਂ ਕਰਕੇ ਗਏ ਹੈ। ਇਸ ਤੋਂ ਬਾਅਦ ਸਾਡੇ ਸਤਿਕਾਰਯੋਗ ਸਾਡਾ ਵੀਰ ਜਸਵਿੰਦਰ ਸਿੰਘ ਜੀ, ਕਿਰਤੀ ਕਿਸਾਨ ਮੋਰਚੇ ਤੋਂ ਸੂਬਾ ਸਕੱਤਰ ਸਾਡੇ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੈ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ ਸੰਗਤਾਂ ਦੇ ਦਰਸ਼ਨ ਕਰਨ, ਤਾਂ ਜੋ ਤੁਹਾਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਹ ਬਾਈ ਜੀ ਕਿੱਥੋਂ ਆਏ ਹੈ। ਮੈਂ ਵੈਸੇ ਪਹਿਲਾਂ ਵੀ ਬੋਲ ਗਿਆ, ਪਰ ਮੈਂ ਫਿਰ ਵੀ ਬਾਈ ਨੂੰ ਬੇਨਤੀ ਕਰਾਂਗਾ ਕਿ ਉਹ ਆ ਕੇ ਫਤਿਹ ਬੁਲਾਉਣ ਸਾਰੀਆਂ ਸੰਗਤਾਂ ਨੂੰ, ਤਾਂ ਜੋ ਉਹਨਾਂ ਨੂੰ ਜ਼ਰੂਰੀ ਹੈ ਜੀ, ਆਪਾਂ ਨੂੰ ਵੀ ਪਤਾ ਹੋਣਾ ਚਾਹੀਦਾ ਹੈ।
ਸਤਿਕਾਰਯੋਗ ਪ੍ਰਧਾਨਗੀ ਮੰਡਲ ਤੇ ਬਹੁਤ ਹੀ ਸਤਿਕਾਰਯੋਗ ਅੱਜ ਦੀ ਮੀਟਿੰਗ ਦੇ ਵਿੱਚ ਪਹੁੰਚੇ ਹੋਏ ਭੈਣੋ ਭਰਾਵੋ, ਸਭ ਤੋਂ ਪਹਿਲਾਂ ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ। ਮੈਂ ਤੁਹਾਨੂੰ ਆਪਦੀ ਜਾਣ ਪਛਾਣ ਜਿਹੜੀ ਉਹ ਕਰਵਾ ਦਿੰਦਾ। ਮੇਰਾ ਨਾਮ ਜਸਵਿੰਦਰ ਸਿੰਘ ਝਬੇਲਵਾਲੀ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਜਿਹੜਾ ਸੂਬਾ ਵਿੱਤ ਸਕੱਤਰ। ਤੇ ਸਾਡੀ ਜਥੇਬੰਦੀ ਦਾ ਜਿਹੜਾ ਸਿਧਾਂਤ ਹੀ ਇਹ ਆ ਵੀ ਜਿੱਥੇ ਵੀ ਲੋਕ ਮਤਲਬ ਮੋਹਰੀ ਸਫਾਂ ਦੇ ਵਿੱਚ ਹੋ ਕੇ ਲੜਦੇ ਆ, ਇਹ ਸਾਡੀ ਜਥੇਬੰਦੀ ਦਾ ਇਤਿਹਾਸ ਆ, ਸਾਡਾ ਸਿਧਾਂਤ ਆ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਜਿਵੇਂ ਸਾਥੀਆਂ ਨੇ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਅੱਜ ਦੀ ਜਿਹੜੀ ਮੀਟਿੰਗ ਹੈ ਉਹ ਵਿਸ਼ੇਸ਼ ਤੌਰ ਤੇ ਇਸ ਕਰਕੇ ਬੁਲਾਈ ਗਈ ਹੈ ਕਿ 12 ਤਰੀਕ ਨੂੰ, ਜਿਵੇਂ ਸਾਥੀਆਂ ਨੇ ਦੱਸਿਆ, 12 ਫਰਵਰੀ ਨੂੰ ਪੂਰੇ ਹਿੰਦੁਸਤਾਨ ਦੇ, ਪੂਰੇ ਦੇਸ਼ ਦੇ ਜਿਹੜੇ ਮਜ਼ਦੂਰ ਹੈ, 50-60 ਕਰੋੜ ਮਜ਼ਦੂਰ ਜਿਹੜੇ ਹੈਗੇ ਆ, ਉਹ ਸੜਕਾਂ ਤੇ ਆ ਰਹੇ ਆ, ਇੱਕ ਦਿਨ ਦੀ ਹੜਤਾਲ ਕਰ ਰਹੇ ਆ। ਉਸ ਹੜਤਾਲ ਦੇ ਵਿੱਚ ਆਪਾਂ ਵੱਧ ਤੋਂ ਵੱਧ ਜਿਹੜਾ ਹੈਗਾ ਸ਼ਮੂਲੀਅਤ ਕਰਨੀ ਹੈ। ਜਿਹੜੇ ਸਾਡੇ ਸਾਥੀ ਮਲੋਟ ਵਾਲੇ ਆ, ਉਹਨਾਂ ਨੇ ਮਲੋਟ ਇੱਥੇ ਜਿਹੜਾ ਧਰਨਾ ਵਗੈਰਾ ਲੱਗੂਗਾ ਹਨਾ, ਉੱਥੇ ਸ਼ਾਮਲ ਹੋਣਾ ਹੈ। ਜਿਹੜੇ ਮੁਕਤਸਰ ਵਾਲੇ ਸਾਥੀ ਉਹ ਮੁਕਤਸਰ, ਅਬੋਹਰ ਵਾਲੇ ਸਾਥੀ ਸਾਡੇ ਕੋਲੇ ਦਲੀਪ ਸਿੰਘ ਜੀ ਬੈਠੇ ਨੇ, ਇਹ ਉੱਥੇ ਸ਼ਾਮਲ ਹੋਣਗੇ ਤੇ ਸਾਡੇ ਦਵਿੰਦਰ ਕੁਮਾਰ ਜੀ ਫਾਜ਼ਿਲਕਾ ਤੋਂ ਨੇ, ਇਹ ਉੱਥੇ ਜਿਹੜਾ ਪ੍ਰੋਗਰਾਮ ਹੋਣਾ ਹੈਗਾ। ਸਾਰੇ ਜ਼ਿਲ੍ਹਿਆਂ 'ਚ ਸਾਰੇ ਜਗ੍ਹਾ ਤੇ ਪ੍ਰੋਗਰਾਮ ਹੋਣੇ ਆ। ਹੁਣ ਮਸਲਾ ਇਹ ਆ ਕਿ
ਅੱਜ ਮਲੋਟ ਇਫਟੂ ਦਫ਼ਤਰ ਵਿਖੇ ਇਫਟੂ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਜੋ ਅੱਜ ਇੱਥੇ ਮੀਟਿੰਗ ਕੀਤੀ ਜਾ ਰਹੀ ਹੈ, ਸਾਡੇ ਨਾਲ ਇਫਟੂ ਆਗੂ ਅਤੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਜਸਵਿੰਦਰ ਸਿੰਘ ਜੀ ਝਬੇਲਵਾਲੀ, ਸੂਬਾ ਵਿੱਤ ਸਕੱਤਰ, ਉਹ ਸਾਡੇ ਨਾਲ ਮੌਜੂਦ ਹੈ। ਅਸੀਂ ਉਹਨਾਂ ਤੋਂ ਜਾਣਕਾਰੀ ਲਵਾਂਗੇ, ਪੁੱਛਦੇ ਹਾਂ ਉਹਨਾਂ ਕੋਲੋਂ ਕਿ ਅੱਜ ਦੀ ਮੀਟਿੰਗ ਕਿਹੜੇ ਮੁੱਦਿਆਂ 'ਤੇ ਕਰ ਰਹੇ ਹੋ। ਹਾਂਜੀ ਜਸਵਿੰਦਰ ਸਿੰਘ ਜੀ, ਜਿਹੜੀ ਤੁਸੀਂ ਅੱਜ ਦੀ ਇਫਟੂ ਦਫ਼ਤਰ ਵਿਖੇ ਅੱਜ ਤੁਸੀਂ ਮੀਟਿੰਗ ਕਰ ਰਹੇ ਹੋ, ਇਫਟੂ ਅਤੇ ਵੱਖ-ਵੱਖ ਜਥੇਬੰਦੀਆਂ ਦੇ ਸੱਦੇ ਉੱਤੇ ਤੁਸੀਂ ਅੱਜ ਜਿਹੜੀ ਮੀਟਿੰਗ ਕਰ ਰਹੇ ਹੋ, ਕਿਸ ਵਿਸ਼ੇ 'ਤੇ ਤੁਸੀਂ ਅੱਜ ਦੀ ਜੋ ਇਹ ਵਿਸ਼ੇਸ਼ ਮੀਟਿੰਗ ਰੱਖੀ ਹੈ?
ਦੇਖੋ ਜੀ, ਮੀਟਿੰਗ ਇਸ ਕਰਕੇ ਰੱਖੀ ਹੈ ਕਿ ਮੋਦੀ ਸਰਕਾਰ ਦੀਆਂ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ, ਇਹਨਾਂ ਦੇ ਖਿਲਾਫ ਦੇਸ਼ ਦੇ ਕਰੋੜਾਂ ਮਜ਼ਦੂਰ ਜਿਹੜੇ ਹੈਗੇ ਆ, ਉਹ 12 ਫਰਵਰੀ ਨੂੰ ਇੱਕ ਦਿਨ ਦੀ ਹੜਤਾਲ ਉਹ ਕਰ ਰਹੇ ਹੈਗੇ ਆ। ਉਹਦੇ ਸਬੰਧ ਦੇ ਵਿੱਚ ਅੱਜ ਅਸੀਂ ਇੱਥੇ ਮੀਟਿੰਗ ਜਿਹੜੀ ਉਹ ਕਰ ਰਹੇ ਹੈਗੇ ਆ। ਔਰ ਇਹਦੇ ਵਿੱਚ ਕੀ ਹੈ ਕਿ ਮੋਦੀ ਸਰਕਾਰ ਨੇ ਜਿਹੜਾ ਹੈਗਾ ਉਹ ਚਾਰ ਲੇਬਰ ਕੋਡ ਲੈ ਕੇ ਆਏ। 29 ਕਾਨੂੰਨ ਜਿਹੜੇ ਕਿਰਤ ਕਾਨੂੰਨ ਆ, ਲੋਕਾਂ ਨੇ, ਮਜ਼ਦੂਰਾਂ ਨੇ ਸੰਘਰਸ਼ ਕਰਕੇ ਜਿਹੜੇ ਹੈਗੇ ਆ ਬਣਾਏ ਸੀ, ਉਹਨਾਂ ਨੂੰ ਸਾਰਿਆਂ ਨੂੰ ਖਤਮ ਕਰਕੇ ਚਾਰ ਲੇਬਰ ਕੋਡ ਜਿਹੜੇ ਹੈਗੇ ਆ ਉਹ ਸਰਕਾਰ ਨੇ ਬਣਾਏ ਆ। ਔਰ ਜੇ ਇਹ ਕਾਨੂੰਨ ਬਣ ਜਾਂਦਾ, ਇਹ ਲਾਗੂ ਹੋ ਜਾਂਦਾ, ਜਿਵੇਂ ਕਿ ਉਹ ਕਹਿੰਦੇ ਕਿ 1 ਅਪ੍ਰੈਲ 2026 ਤੋਂ ਅਸੀਂ ਲਾਗੂ ਕਰਨਾ, ਤਾਂ ਇਹਦੇ ਨਾਲ ਫਿਰ ਜਿਹੜਾ ਹੈਗਾ ਉਹ ਮਜ਼ਦੂਰਾਂ ਤੇ, ਮਜ਼ਦੂਰ ਵਰਗ ਤੇ ਬਹੁਤ ਵੱਡਾ ਹਮਲਾ ਹੈਗਾ। ਇੱਥੋਂ ਤੱਕ ਹੈਗਾ ਇਹਦੇ 'ਚ ਕਿ ਜਥੇਬੰਦੀ ਜਿਹੜੀ ਹੈਗੀ ਹੈ ਉਹ ਬਣਾਉਣੀ ਵੀ ਬੜੀ ਮੁਸ਼ਕਲ ਆ, ਠੀਕ ਆ। ਉਹਦੇ ਵਿੱਚ ਇਦਾਂ ਦੀਆਂ ਸ਼ਰਤਾਂ ਲਿਖੀਆਂ ਹੋਈਆਂ, ਸਮਾਂ ਜਿਹੜਾ ਹੈਗਾ 8 ਘੰਟੇ ਦਾ, ਉਹਦੀ ਬਜਾਏ 12 ਘੰਟੇ, ਛੁੱਟੀ ਵਾਲੀ ਗੱਲ ਵੀ ਕੋਈ ਨਹੀਂ ਹੈ, ਠੀਕ ਆ। ਇਸੇ ਤਰ੍ਹਾਂ ਹੋਰ ਜਿਵੇਂ ਜਿੱਥੇ ਘੱਟੋ ਘੱਟ 300 ਮਜ਼ਦੂਰ ਕੰਮ ਕਰਦਾ ਹੈਗਾ, ਉੱਥੇ ਉਹ ਕਾਨੂੰਨ ਜਿਹੜੇ ਹੈਗੇ ਆ, ਮਤਲਬ ਸਹੂਲਤਾਂ ਜਿਹੜੀਆਂ ਮਜ਼ਦੂਰਾਂ ਨੂੰ ਉਹ ਮਿਲ ਸਕਦੀਆਂ। ਜਿੱਥੇ ਉਦੋਂ ਘੱਟ ਆ ਤੇ ਉੱਥੇ ਕਿਰਤ ਕਾਨੂੰਨ ਜਿਹੜੇ ਬਣੇ ਹੋਏ ਮਤਲਬ ਕੋਈ ਲਾਗੂ ਨਹੀਂ, ਉਹਨਾਂ ਨੂੰ ਸਹੂਲਤਾਂ ਨਹੀਂ ਮਿਲਣੀਆਂ। ਇਸੇ ਤਰ੍ਹਾਂ ਹੀ ਮਤਲਬ ਹੋਰ ਬਹੁਤ ਸਾਰੀਆਂ ਮੱਦਾਂ ਉਹਦੇ ਵਿੱਚ ਇਹ ਆ ਕਿ ਜਿਹੜੀਆਂ ਮਜ਼ਦੂਰ ਵਿਰੋਧੀ ਨੇ, ਇਹਦੇ ਖਿਲਾਫ ਜਿਹੜਾ ਹੈਗਾ ਮੋਦੀ ਸਰਕਾਰ ਇਹ ਕਰੋਨਾ ਸਮੇਂ ਦੇ ਉੱਤੇ ਕਾਨੂੰਨ ਲੈ ਕੇ ਆਈ ਸੀ, ਪਰ 6 ਸਾਲ ਲਾਗੂ ਮਜ਼ਦੂਰਾਂ ਨੇ ਨਹੀਂ ਹੋਣ ਦਿੱਤੇ ਤੇ ਹੁਣ 1 ਅਪ੍ਰੈਲ ਤੋਂ ਉਹ ਲਾਗੂ ਕਰਨ ਜਾ ਰਹੀ ਆ। ਇਹ ਲਾਗੂ ਨਾ ਹੋਣ, ਇਹਦੇ ਖਿਲਾਫ ਜਿਹੜੇ ਹੈਗੇ ਦੇਸ਼ ਦੇ ਕਰੋੜਾਂ ਮਜ਼ਦੂਰ ਜਿਹੜੇ ਹੈਗੇ ਆ, ਟ੍ਰੇਡ ਯੂਨੀਅਨ 10 ਕੇਂਦਰੀ ਟ੍ਰੇਡ ਯੂਨੀਅਨ ਜਿਹੜੀਆਂ ਹੈਗੀਆਂ ਉਹ ਹੜਤਾਲ ਕਰ ਰਹੀਆਂ, ਜਿਹਦੇ ਵਿੱਚ ਕਿਸਾਨ, ਮਜ਼ਦੂਰ, ਵੱਖ-ਵੱਖ ਤਬਕੇ ਦੀਆਂ ਜਥੇਬੰਦੀਆਂ ਵੀ ਸ਼ਾਮਲ ਜਿਹੜੀਆਂ ਹੋ ਰਹੀਆਂ, ਤਾਂ ਕਿ ਇਹ 4 ਲੇਬਰ ਕੋਡ ਜਿਹੜੇ ਹੈਗੇ ਆ ਉਹ ਰੱਦ ਕਰਾਏ ਜਾਣ। ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਮੰਗਾਂ, ਜਿਵੇਂ ਮੋਦੀ ਸਰਕਾਰ ਬਿਜਲੀ ਸੋਧ ਬਿੱਲ 2025 ਲੈ ਕੇ ਆ ਰਹੀ ਆ, ਬੀਜ ਬਿੱਲ ਲੈ ਕੇ ਆ ਰਹੀ ਹੈਗੀ ਆ। ਇਸ ਤੋਂ ਇਲਾਵਾ ਜਿਹੜਾ ਹੈਗਾ ਉਹ ਅਮਰੀਕਾ ਨਾਲ, ਪੂਰਾ ਸਰਕਾਰਾਂ ਨਾਲ ਜਿਹੜੇ ਹੈਗੇ ਆ ਸਮਝੌਤੇ ਕੀਤੇ ਜਾ ਰਹੇ ਆ। ਯਾਨੀ ਕੁੱਲ ਮਿਲਾ ਕੇ ਇੱਦਾਂ ਦੀਆਂ ਪਾਲਿਸੀਆਂ ਜਿਹੜੀਆਂ ਲੋਕ ਵਿਰੋਧੀ, ਮਜ਼ਦੂਰ ਵਿਰੋਧੀ, ਕਿਸਾਨ ਵਿਰੋਧੀ ਨੀਤੀਆਂ, ਉਹਨਾਂ ਦੇ ਖਿਲਾਫ ਜਿਹੜਾ ਹੈਗਾ ਦੇਸ਼ ਦੇ ਜਿਹੜੇ ਹੈਗੇ ਆ ਉਹ ਕਰੋੜਾਂ ਮਜ਼ਦੂਰ ਸੜਕਾਂ ਤੇ 1 ਤਰੀਕ ਨੂੰ ਇੱਕ ਦਿਨ ਦੀ ਹੜਤਾਲ ਦੇ ਵਿੱਚ ਉਹ ਸ਼ਾਮਲ ਹੋ ਰਿਹਾ। ਅਸੀਂ ਅੱਜ ਇੱਥੇ ਸਾਥੀਆਂ ਨਾਲ ਮੀਟਿੰਗ ਕੀਤੀ ਹੈਗੀ ਹੈ ਕਿ ਆਪਾਂ 16 ਜਿਹੜੀ 12 ਫਰਵਰੀ ਦੀ ਹੜਤਾਲ ਆ ਉਹਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆਪਾਂ ਸ਼ਾਮਲ ਹੋਈਏ, ਦੱਸੀਏ ਇੱਥੋਂ ਦੀਆਂ ਜਿਹੜੀਆਂ ਲੋਟੂ ਸਰਕਾਰਾਂ ਜਿਹੜੀਆਂ ਮਜ਼ਦੂਰ ਕਿਸਾਨ ਵਿਰੋਧੀ ਫੈਸਲੇ ਜਿਹੜੀਆਂ ਕਰ ਰਹੀਆਂ, ਉਹਨਾਂ ਨੂੰ ਆਪਾਂ ਇਹਨਾਂ ਫੈਸਲਿਆਂ ਤੋਂ ਪਿੱਛੇ ਹਟਾਈਏ। ਉਹਦਾ ਇੱਕੋ ਹੀ ਹੱਲ ਹੈ ਕਿ ਸਾਨੂੰ ਸੰਘਰਸ਼ਾਂ ਦੇ ਰਾਹ ਪੈਣਾ ਚਾਹੀਦਾ। ਤੇ ਅੱਜ ਅਸੀਂ ਅਪੀਲ ਕੀਤੀ ਹੈ ਸਾਰੇ ਸਾਥੀਆਂ ਨੂੰ, ਵੱਖ-ਵੱਖ ਜਥੇਬੰਦੀਆਂ ਦੇ ਸਾਥੀਆਂ ਨੂੰ ਕਿ 12 ਤਰੀਕ ਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਉਸ ਹੜਤਾਲ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ। ਇਸ ਵਿਸ਼ੇ ਤੇ ਅੱਜ ਅਸੀਂ ਗੱਲਾਂ ਬਾਤਾਂ ਇੱਥੇ ਕਰਾਂਗੇ।
ਪ੍ਰਧਾਨ ਜੀ, ਜਿਹੜੇ ਸੂਬੇ ਦੇ ਵਿੱਚ ਇਹ ਤੁਸੀਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੜਤਾਲ ਕਰ ਰਹੇ ਹੋ ਕਿ ਕਿੱਥੇ ਤੁਸੀਂ ਹੜਤਾਲ ਕਰ ਰਹੇ ਹੋ ਇਹ?
ਦੇਖੋ, ਜਿਹੜੀ ਇਹ 12 ਫਰਵਰੀ ਦੀ ਹੜਤਾਲ ਹੈ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਹਿੰਦੁਸਤਾਨ ਪੱਧਰ ਦੀ ਹੈਗੀ ਹੈ, ਠੀਕ ਹੈ ਜੀ। ਤਾਂ ਦੂਜੀ ਗੱਲ, ਜੇ ਆਪਾਂ ਪੰਜਾਬ ਦੀ, ਪੰਜਾਬ 'ਚ ਸਾਰੇ ਜ਼ਿਲ੍ਹਿਆਂ 'ਚ ਹੋ ਰਹੀ ਹੈ, ਜ਼ਿਲ੍ਹਿਆਂ ਤੋਂ ਇਲਾਵਾ ਜਿੱਥੇ ਹੁਣ ਜਿਵੇਂ ਅਸੀਂ ਇੱਥੇ ਮਲੋਟ 'ਚ ਖੜ੍ਹੇ ਹਾਂ, ਤਾਂ ਮਲੋਟ ਦੇ ਵਿੱਚ ਜਿਹੜਾ ਹੈਗਾ ਉਹਦੇ ਇੱਕ ਦਿਨ ਦਾ ਜਿਹੜਾ ਹੜਤਾਲ ਇੱਥੇ ਕੀਤੀ ਜਾਣੀ ਹੈ। ਫਾਜ਼ਿਲਕਾ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਣੀ ਕਿ ਜੇ ਮਤਲਬ ਕੋਈ ਇਸ ਤਰ੍ਹਾਂ ਦੇ ਬਲਾਕ ਨੇ ਜਾਂ ਤਹਿਸੀਲ ਲੈਵਲ ਤੇ ਵੀ ਜਿਹੜਾ ਹੈਗਾ ਹੜਤਾਲ ਉਹ ਹੋ ਸਕਦੀ ਹੈਗੀ ਹੈ। ਜਿੱਥੇ ਜਿੱਥੇ ਫੈਸਲਾ ਜਿਹੜਾ ਹੈਗਾ ਉਹ ਟ੍ਰੇਡ ਯੂਨੀਅਨ ਜਿਹੜੀਆਂ ਉਹ ਕਰਨਗੀਆਂ ਰਲ ਕੇ, ਉੱਥੇ ਉੱਥੇ ਜਿਹੜੀ ਇੱਕ ਜ਼ਿਲ੍ਹੇ 'ਚ ਦੋ ਦੋ ਥਾਈਂ ਵੀ ਹੋ ਸਕਦੀ ਹੈ, ਤਿੰਨ ਥਾਈਂ ਵੀ ਹੋ ਸਕਦੀ ਹੈਗੀ ਆ। ਉਹ ਮਤਲਬ ਫੈਸਲਾ ਜਿਹੜਾ ਹੈਗਾ ਸੰਬੰਧਿਤ ਜ਼ਿਲ੍ਹੇ ਦੇ ਜਿਹੜੇ ਹੈਗੇ ਉਹ ਸਾਥੀ ਉਹ ਕਰਨਗੇ। ਹਾਂ, ਸਾਡੀ ਅਪੀਲ ਇਹ ਹੈਗੀ ਆ ਕਿ ਆਪਾਂ ਉਸ ਦਿਨ ਵੱਧ ਤੋਂ ਵੱਧ ਜਿਹੜਾ ਅੱਜ ਵੀ ਅਸੀਂ ਸਾਥੀਆਂ ਨਾਲ ਇਹੀ ਗੱਲ ਕੀਤੀ ਆ ਕਿ ਕਿਸੇ ਨੇ ਉਹਦੇ ਘਰੇ ਨਹੀਂ ਰਹਿਣਾ, ਕਿਉਂਕਿ ਜੇ ਅਸੀਂ ਅੱਜ ਨਹੀਂ ਲੜਦੇ ਸਰਕਾਰ ਦੀਆਂ ਨੀਤੀਆਂ ਦੇ, ਕਿਉਂਕਿ ਸਰਕਾਰ ਨੇ ਤਾਂ ਜਿਹੜਾ ਦੇਸ਼ ਹਿੰਦੁਸਤਾਨ ਨੂੰ ਸੇਲ ਤੇ ਲਾਇਆ ਹੋਇਆ। ਜਿਵੇਂ ਹੁਣ ਮਾਰਕੀਟ ਦੇ ਵਿੱਚ ਸੇਲ ਲੱਗਦੀ ਹੈ ਨਾ, ਮਤਲਬ ਜੁੱਤੀਆਂ ਦੀ ਸੇਲ ਲੱਗ ਗਈ, ਕੱਪੜਿਆਂ ਦੀ ਸੇਲ ਲੱਗ ਗਈ ਹੈ ਨਾ, ਹੋਰ ਸੇਲ ਲੱਗਦੀ ਹੈ, ਐਵੇਂ ਉਹਨਾਂ ਨੇ ਦੇਸ਼ ਸੇਲ ਤੇ ਲਾ ਕੇ ਕਾਰਪੋਰੇਟ ਘਰਾਣਿਆਂ ਨੂੰ ਵੇਚਣ ਲੱਗੀ ਹੈ। ਇੱਥੋਂ ਦਾ ਧਨ ਦੌਲਤ, ਠੀਕ ਹੈ, ਪਾਣੀ, ਜੰਗਲ, ਸਾਰਾ ਕੁਝ ਜਿਹੜਾ ਹੈਗਾ ਉਹਨਾਂ ਦੇ ਹਵਾਲੇ ਉਹ ਕੀਤਾ ਜਾ ਰਿਹਾ। ਇਸ ਕਰਕੇ ਇਹ ਬਹੁਤ ਵੱਡੇ ਹਮਲੇ ਜਿਹੜੇ ਮੋਦੀ ਸਰਕਾਰ ਦੇ, ਜੇ ਨਹੀਂ ਠੱਲਾਂਗੇ, ਨਹੀਂ ਸੰਘਰਸ਼ ਕਰਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਜਿਹੜਾ ਇਹਨਾਂ ਹਮਲਿਆਂ ਦਾ ਸ਼ਿਕਾਰ ਸਾਰੇ ਲੋਕ, ਚਾਹੇ ਉਹ ਮਜ਼ਦੂਰ ਹੈ, ਚਾਹੇ ਕਿਸਾਨ ਹੈ, ਚਾਹੇ ਦੁਕਾਨਦਾਰ ਹੈ, ਚਾਹੇ ਛੋਟੇ ਵਪਾਰੀ ਨੇ, ਸਾਰੇ ਲੋਕਾਂ ਨੇ ਇਸ ਹਮਲਿਆਂ ਦੇ ਹੇਠਾਂ ਜਿਹੜਾ ਉਹ ਆ ਜਾਣਾ ਹੈਗਾ।
ਪ੍ਰਧਾਨ ਜੀ, ਤੁਸੀਂ ਕੀ ਸਮਝਦੇ ਹੋ, ਜਿਹੜੀ ਪੰਜਾਬ ਸਰਕਾਰ ਹੈ, ਇਹ ਵੀ ਬਹੁਤ ਗਰੀਬਾਂ ਦੇ ਉੱਤੇ, ਟੀਚਰਾਂ 'ਤੇ, ਜੇ ਤੁਸੀਂ ਦੇਖ ਰਹੇ ਹੋ ਵੱਖ-ਵੱਖ ਥਾਂ 'ਤੇ ਧਰਨੇ ਲੱਗ ਰਹੇ ਆ, ਤੁਸੀਂ ਕੀ ਸਮਝਦੇ ਹੋ ਵੀ ਇਹ ਜਿਹੜੀ ਮੋਦੀ ਸਰਕਾਰ ਦੀ ਬੀ ਟੀਮ ਹੈ, ਉਹਨਾਂ ਦੇ ਕਹਿਣ 'ਤੇ ਚੱਲਦੀ ਹੈ? ਜਿਹੜੇ ਮੁੱਖ ਮੰਤਰੀ ਹੈ, ਇਹ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਹੈ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੇ ਕਹਿਣ 'ਤੇ ਚੱਲਦੇ ਆ?
ਦੇਖੋ ਬਾਈ ਜੀ, ਗੱਲ ਇਹ ਹੈ ਕਿ ਅਸੀਂ ਜਦੋਂ ਇਹ ਸਰਕਾਰ ਹੋਂਦ 'ਚ ਨਹੀਂ ਆਈ ਸੀ, ਉਦੋਂ ਵੀ ਅਸੀਂ ਜਿੱਥੇ ਵੀ ਸਾਨੂੰ ਮੌਕਾ ਮਿਲਦਾ, ਅਸੀਂ ਇਹ ਕਹਿੰਦੇ ਸੀਗੇ ਕਿ ਇਹ ਸਰਕਾਰ ਜੇ ਇੱਥੇ ਆਉਂਦੀ ਆ ਤੇ ਇਹ ਦੂਜੀਆਂ ਸਰਕਾਰਾਂ ਨਾਲੋਂ ਕੋਈ ਘੱਟ ਲੋਕਾਂ ਤੇ ਜਿਹੜਾ ਨਹੀਂ ਕਰੂਗੀ, ਕਿਉਂਕਿ ਇਹ ਸਾਰੀਆਂ ਸਰਕਾਰਾਂ ਕਾਰਪੋਰੇਟ ਪੱਖੀ ਫੈਸਲੇ ਲਾਗੂ ਇਹਨਾਂ ਨੇ ਕਰਨੇ ਕਰਨੇ ਆ। ਔਰ ਇਹ ਸਰਕਾਰ ਬਾਰੇ ਅਸੀਂ ਪਹਿਲਾਂ ਹੀ ਕਿਹਾ ਸੀ ਕਿ ਇਹ ਆਰਐਸਐਸ ਦੀ ਬੀ ਟੀਮ ਆ। ਉਹ ਸਾਰੀਆਂ ਨੀਤੀਆਂ ਪਾਲਿਸੀਆਂ ਜਿਹੜੀਆਂ ਭਾਜਪਾ ਲੈ ਕੇ ਆ ਰਹੀ ਹੈ, ਮੋਦੀ ਲੈ ਕੇ ਆ ਰਿਹਾ, ਇਹ ਤਾਂ ਸਭ ਤੋਂ ਮੂਹਰੇ ਹੋ ਕੇ ਉਹਨਾਂ ਨੂੰ ਲਾਗੂ ਕਰ ਰਹੇ ਹੈਗੇ ਆ। ਇਹਨਾਂ ਨੇ ਕਿਸੇ ਜੇ ਬਿਜਲੀ ਸੋਧ ਬਿੱਲ ਦੀ ਗੱਲ ਲੈ ਲਓ ਜਾਂ ਹੋਰ ਜਿਹੜੇ ਕਾਨੂੰਨ ਜਿਹੜੇ ਕੇਂਦਰੀਕਰਨ ਦੀਆਂ ਨੀਤੀਆਂ ਸਰਕਾਰ ਲੈ ਕੇ ਆ, ਮੋਦੀ ਸਰਕਾਰ ਲੈ ਕੇ ਆ, ਇਹ ਤਾਂ ਸਗੋਂ ਦੀ ਸਾਰਿਆਂ ਨਾਲੋਂ ਪਹਿਲਾਂ ਤੌਰ ਤੇ ਉਹਨਾਂ ਨੂੰ ਲਾਗੂ ਕਰ ਰਹੇ ਹੈਗੇ ਆ। ਇਸ ਕਰਕੇ ਇਹ ਚਾਹੇ ਇੱਥੇ ਭਗਵੰਤ ਮਾਨ ਦੀ ਸਰਕਾਰ ਹੈ, ਚਾਹੇ ਮੋਦੀ ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਇਹ ਇਸ ਮਸਲਿਆਂ ਤੇ ਇੱਕ ਨੇ। ਇਹ ਕਾਰਪੋਰੇਟ ਘਰਾਣਿਆਂ ਤੋਂ, ਵੱਡੇ ਵੱਡੇ ਸਰਮਾਇਆਦਾਰਾਂ ਤੋਂ ਕਰੋੜਾਂ ਰੁਪਈਆ ਫੰਡ ਲੈਂਦੇ ਨੇ ਔਰ ਫੰਡ ਲੈਣ ਤੋਂ ਬਾਅਦ ਜਿਹੜੇ ਹੈਗੇ ਆ ਉਹਨਾਂ ਦੇ ਪੱਖੀ ਉਹ ਨੀਤੀਆਂ, ਉਹ ਕਾਨੂੰਨ ਲੈ ਕੇ ਆਉਂਦੇ ਆ। ਇਹ ਕੇਂਦਰ ਵੀ ਉਹੀ ਆ, ਭਗਵੰਤ ਮਾਨ ਦੀ ਸਰਕਾਰ ਵੀ ਉਹੀ ਆ, ਇੱਥੇ ਇਹ ਇੱਕੋ ਥਾਲੀ ਦੇ ਚੱਟੇ ਵੱਟੇ।
ਇਫਟੂ ਅਤੇ ਹੋਰ ਜਿਹੜੇ ਵੱਖ-ਵੱਖ ਟ੍ਰੇਡ ਯੂਨੀਅਨ ਦੇ ਮੈਂਬਰ ਹੈ, ਆਗੂ ਹੈ, ਕੀ ਸੁਨੇਹਾ ਤੁਸੀਂ ਲਾਉਣਾ ਚਾਹੋਗੇ 12 ਫਰਵਰੀ ਦਾ ਤੁਸੀਂ ਉਹਨਾਂ ਨੂੰ?
ਦੇਖੋ, ਮੈਂ ਸਾਰੇ ਸਾਥੀਆਂ ਨੂੰ ਜਿਹੜੀ ਹੈਗੀ ਉਹ ਅਪੀਲ ਕੀਤੀ ਹੈ, ਮੀਟਿੰਗ ਦੇ ਵਿੱਚ ਵੀ ਅਸੀਂ ਇਹੀ ਗੱਲ ਕੀਤੀ ਹੈ ਕਿ ਦੇਖੋ, ਹਾਲਾਤ ਇਦਾਂ ਦੇ ਬਣੇ ਹੋਏ ਨੇ ਕਿ ਸਾਨੂੰ ਘਰਾਂ ਚੋਂ ਬਾਹਰ ਨਿਕਲਣਾ ਪੈਣਾ। ਜੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡਾ ਤੇ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਰਹੇ, ਸਾਨੂੰ ਕੁਝ ਸਹੂਲਤਾਂ ਜਿਹੜੀਆਂ ਅਸੀਂ ਲੜ ਕੇ ਲਈਆਂ, ਕਾਨੂੰਨ ਬਣਾਏ ਆ, ਉਹਨਾਂ ਦਾ ਸਾਨੂੰ ਕੋਈ ਫਾਇਦਾ ਹੋਵੇ, ਤਾਂ ਇਹਦਾ ਕੋਈ ਪ੍ਰਧਾਨ ਜੀ, ਕੋਈ ਬਾਈ ਜੀ ਹੱਲ ਨਹੀਂ ਹੈਗਾ। ਇਹਦਾ ਹੱਲ ਸਿਰਫ ਇੱਕੋ ਹੈਗਾ ਕਿ ਸਾਨੂੰ ਵੱਡੇ ਪੱਧਰ ਤੇ ਲਾਮਬੰਦ ਹੋ ਕੇ, ਠੀਕ ਹੈ, ਇੱਕ ਤਾਂ ਜਥੇਬੰਦੀਆਂ ਨੂੰ ਆਪਣੀਆਂ ਆਪਣੀਆਂ ਨੂੰ ਮਜ਼ਬੂਤ ਕਰੀਏ ਤੇ ਇੱਕ ਅਸੀਂ ਜਿਹੜਾ ਹੈਗਾ ਵੱਧ ਚੜ੍ਹ ਕੇ ਸੰਘਰਸ਼ਾਂ ਦੇ ਵਿੱਚ ਸ਼ਾਮਲ ਹੋਈਏ। ਇਹਨਾਂ ਨੀਤੀਆਂ ਦੇ ਜਿਹੜਾ ਖਿਲਾਫ ਉਹ ਅਸੀਂ ਲਗਾਤਾਰ ਸੰਘਰਸ਼ ਕਰੀਏ। ਜੇ ਕਰਾਂਗੇ ਤਾਂ ਸਰਕਾਰਾਂ ਬੈਕਫੁੱਟ ਤੇ ਜਾ ਸਕਦੀਆਂ। ਪਹਿਲਾਂ ਉਦਾਹਰਨਾਂ ਹੈਗੀਆਂ, ਕਿਸਾਨ ਯੂਨੀਅਨ ਜਿਹੜੀ ਹੈਗੀ ਆ, ਦਿੱਲੀ ਦੇ ਵਿੱਚ ਕਿਸਾਨ ਅੰਦੋਲਨ ਲੜਿਆ ਗਿਆ ਸੰਯੁਕਤ ਕਿਸਾਨ ਮੋਰਚੇ ਵੱਲੋਂ, ਤੇ ਉਹ ਕਾਨੂੰਨ ਪਾਰਲੀਮੈਂਟ ਦੇ ਵਿੱਚ ਪਾਸ ਕੀਤੇ ਸੀ ਉਹਨਾਂ ਨੇ। ਪਾਸ ਕੀਤੇ ਹੋਏ ਕਾਨੂੰਨ ਉਹਨਾਂ ਨੂੰ ਪਾਰਲੀਮੈਂਟ 'ਚ ਹੀ ਰੱਦ ਕਰਨੇ ਪਏ। ਇੱਕ ਇਤਿਹਾਸਕ ਜਿਹੜੀ ਹੈਗੀ ਹੈ ਜਿੱਤ ਹੋਈ ਸੀ, ਉਹ ਤਾਂ ਹੀ ਹੋਈ ਸੀ ਜਦੋਂ ਲੋਕ ਇਕੱਠੇ ਹੋਏ ਨੇ। ਤੇ ਅੱਜ ਵੀ ਹਮਲਾ ਅਸੀਂ ਦੱਸਣਾ ਚਾਹੁੰਦੇ ਤੁਹਾਡੇ ਮਾਧਿਅਮ ਰਾਹੀਂ ਬਾਈ ਜੀ ਧੂੜੀਆ ਸਾਹਿਬ ਕਿ ਇਹ ਜਿਹੜਾ ਹਮਲਾ ਇਹ ਇਕੱਲਾ ਮਜ਼ਦੂਰਾਂ ਤੇ ਨਹੀਂ ਹੈਗਾ, ਇਹ ਸਾਰੇ ਤਬਕਿਆਂ ਤੇ ਹਮਲਾ ਹੈਗਾ। ਜਿਹੜੇ ਕਿਰਤੀ ਲੋਕ ਆ, ਜਿਹੜੇ ਕਿਰਤ ਕਰਦੇ ਆ, ਵਰਕਿੰਗ ਕਲਾਸ, ਸਾਰਿਆਂ ਤੇ ਹਮਲਾ ਹੈ, ਬਹੁਤ ਵੱਡਾ ਹਮਲਾ ਹੈ। ਇਸ ਲਈ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਭਾਈ ਕਿ ਉਸ ਦਿਨ ਸਾਡੀਆਂ ਭੈਣਾਂ ਭਰਾ ਸਾਰੇ ਸੜਕਾਂ ਦੇ ਉੱਤੇ ਉਤਰਿਓ, ਉਸ ਦਿਨ ਹੜਤਾਲ ਦੇ ਵਿੱਚ ਸ਼ਾਮਲ ਹੋਇਓ, ਤਾਂ ਕਿ ਅਸੀਂ ਇੱਥੋਂ ਦੇ ਹਾਕਮਾਂ ਨੂੰ ਦੱਸ ਸਕੀਏ ਕਿ ਅਸੀਂ ਇੱਥੇ ਇਕੱਠੇ ਹਾਂ। ਜੇ ਕਾਨੂੰਨ ਲਾਗੂ ਹੋਣਗੇ ਤਾਂ ਅਸੀਂ ਫਿਰ ਚੁੱਪ ਕਰਕੇ ਨਹੀਂ ਬੈਠਾਂਗੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਜਿਹੜਾ ਸੀ ਉਹ ਦੇਵਾਂਗੇ। ਅੱਜ ਅਸੀਂ ਸਾਰੇ ਭਰਾਵਾਂ ਨੂੰ, ਸਾਰੇ ਭੈਣਾਂ ਨੂੰ ਇਹ ਇੱਥੇ ਮੀਟਿੰਗ ਦੇ ਵਿੱਚ ਅਸੀਂ ਗੱਲ ਕਰਾਂਗੇ।
ਠੀਕ ਹੈ ਜੀ, ਧੰਨਵਾਦ ਪ੍ਰਧਾਨ ਜੀ।